ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਆਏ ਹਾਂ, ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਸਾਰੀ ਜਾਣਕਾਰੀ ਦਿੱਤੀ ਜਾਊਗੀ। ਬਾਰਾਂ ਮਰਲੇ ਦੇ ਵਿੱਚ ਬਣਿਆ ਘਰ ਵਿਕਾਊ ਹੈ ਜੀ। ਤਿੰਨ ਕਮਰੇ, ਮੱਛੀ ਮੋਟਰ ਲੱਗੀ ਹੈ ਜੀ, ਬਿਜਲੀ ਪਾਣੀ ਦੀ ਸਾਰੀ ਸੁਵਿਧਾਵਾਂ ਨੇ। ਪਿੰਡ ਲੋਕੇ ਕਲਾ ਜੀਰਾ, ਰੇਟ ਦਸ ਲੱਖ ਰੁਪਏ ਡਿਮਾਂਡ ਹੈ, ਦਸ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। ਏਰੀਆ ਜੀ ਪਿੰਡ ਲੋਕੇ ਕਲਾ ਜੀਰਾ, ਬੇਕਾਂ ਵਾਲੇ ਰੋਡ ਦਾ ਫਰੰਟ ਹੈ ਜੀ। ਬਾਕੀ ਵੀਰ ਨੇ ਵੀਡੀਓ ਦੇ ਵਿੱਚ ਦਿਖਾਇਆ ਹੋਇਆ ਜੀ, ਪੂਰਾ ਖੁੱਲਾ ਵਿਹੜਾ ਹੈਗਾ। ਤੁਸੀਂ ਪੂਰੀ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਦੇਖ ਸਕਦੇ ਹੋ। ਵੀਰ ਦਾ ਨੰਬਰ ਹੈ ਅਠਾਸੀ ਸੱਤ ਸੌ ਇੱਕੀ ਛਿਆਨਵੇਂ ਪੰਜ ਸੌ ਤੀਹ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬਾਰਾਂ ਮਰਲੇ ਦੇ ਵਿੱਚ ਬਣਿਆ ਹੋਇਆ ਘਰ ਹੈ ਜਿਹੜਾ ਦਸ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਲਟੋ ਐਲ ਐਕਸ ਆਈ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਪੰਜ ਮਾਡਲ ਗੱਡੀ ਹੈ, ਪਾਸਿੰਗ ਦੋ ਹਜ਼ਾਰ ਪੱਚੀ ਤੱਕ ਹੈ ਜੀ। ਟਾਇਰ ਨਵੇਂ ਨੇ, ਅਲਾਏ ਵੀ ਨਵੇਂ ਪਵਾਏ ਨੇ। ਰੇਟ ਇੱਕ ਲੱਖ ਪੈਂਤੀ ਹਜ਼ਾਰ, ਟਾਇਰ ਤੇ ਅਲਾਏ ਨਵੇਂ ਨੇ ਜੀ। ਇੱਕ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਮੰਗਿਆ। ਏਰੀਆ ਜੀ ਗੁੜੀ ਸੰਗਰ ਮੁਕਤਸਰ ਸਾਹਿਬ, ਨੱਬੇ ਚਾਰ ਸੌ ਤਰਾਨਵੇਂ ਚਾਰ ਜ਼ੀਰੋ ਛੇ। ਇਸ ਨੰਬਰ ਤੇ ਫੋਨ ਕਰਕੇ ਆਲਟੋ ਐਲ ਐਕਸ ਆਈ ਗੱਡੀ ਦੋ ਹਜ਼ਾਰ ਪੰਜ ਮਾਡਲ ਇੱਕ ਲੱਖ ਪੈਂਤੀ ਹਜ਼ਾਰ ਚ ਖਰੀਦ ਸਕਦੇ ਹੋ। ਅਲਟੋ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਛੇ ਮਾਡਲ ਹੈ, ਪਾਸਿੰਗ ਦੋ ਹਜ਼ਾਰ ਛੱਬੀ ਤੱਕ, ਪੂਰੀ ਸਾਫ਼, ਸਾਇਲੈਂਟ ਇੰਜਨ। ਏਰੀਆ ਜੀ ਮੁੱਲਾਪੁਰ ਦਾਖਾ, ਰੇਟ ਇੱਕ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ, ਬਾਹਠ ਅੱਠ ਸੌ ਚੌਂਤੀ ਅੱਸੀ ਦੋ ਸੌ ਗਿਆਰਾਂ, ਬਾਹਠ ਅੱਠ ਸੌ ਚੌਂਤੀ ਅੱਸੀ ਦੋ ਸੌ ਗਿਆਰਾਂ। ਇਸ ਨੰਬਰ ਤੇ ਫੋਨ ਕਰਕੇ ਅਲਟੋ ਗੱਡੀ ਹੈ ਜਿਹੜੀ ਤੁਸੀਂ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਕਰੇਟਾ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ, ਦਸ ਲੱਖ ਰੁਪਏ ਦਾ ਰੇਟ ਹੈ। ਏਰੀਆ ਜੀ ਬੁਢਲਾਡਾ। ਕਰੇਟਾ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਦਸ ਲੱਖ ਰੁਪਏ ਰੇਟ ਰੱਖੇ ਗਏ। ਏਰੀਆ ਬੁਢਲਾਡਾ, ਪੰਜਾਬ ਨੰਬਰ ਹੈ ਗੱਡੀ। ਕੰਡੀਸ਼ਨ ਦੀ ਗੱਲ ਕਰੀਏ ਤਾਂ ਬਿਲਕੁਲ ਓਕੇ ਕੰਡੀਸ਼ਨ ਹੈ, ਸਾਫ਼ ਸਾਇਲੈਂਟ ਗੱਡੀ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਕੋਈ ਐਕਸੀਡੈਂਟ ਨਹੀਂ। ਮਾਲਕ ਵੀਰ ਦੇ ਨਾਲ ਸਿੱਧੀ ਗੱਲ ਕਰਕੇ ਤੁਸੀਂ ਗੱਡੀ ਖਰੀਦ ਸਕਦੇ ਹੋ। ਬਾਹਠ ਤਿੰਨ ਸੌ ਇਕਾਨਵੇਂ ਚੁਰਾਸੀ ਪੰਜ ਸੌ ਸਤਾਰਾਂ ਇਹ ਨੰਬਰ ਹੈ ਜੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਵਰਨਾ ਗੱਡੀ ਵਿਕਾਊ ਹੈ ਜੀ, ਵਰਨਾ ਐਸ ਐਕਸ ਡੀਜ਼ਲ ਦੀ ਗੱਡੀ ਹੈ, ਦੋ ਹਜ਼ਾਰ ਉੱਨੀ ਮਾਡਲ, ਤੇਤੀ ਹਜ਼ਾਰ ਚੱਲੀ ਹੈ ਸਿਰਫ, A B S brake, area Mansa, rate ਹੈ ਜੀ ਨੌ ਲੱਖ ਰੁਪਏ ਡਿਮਾਂਡ, ਨੌ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। ਬੈਕ ਕੈਮਰਾ, ਸੈਂਸਰ ਲੱਗੇ ਨੇ ਜੀ, ਵੈਰੀ ਗੁੱਡ ਕੰਡੀਸ਼ਨ। ਚੁਰਾਨਵੇਂ ਛੇ ਸੌ ਅਠਤਾਲੀ ਉਣਹੱਤਰ ਦੋ ਸੌ ਬਵੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵਰਨਾ ਗੱਡੀ ਨੂੰ ਖਰੀਦ ਸਕਦੇ ਹੋ।
ਸੋਨਾਲੀਕਾ ਸੱਠ ਟਰੈਕਟਰ ਵਿਕਾਊ ਹੈ ਜੀ। ਸੋਨਾਲੀਕਾ ਸੱਠ ਆਰ ਐਕਸ ਮਾਡਲ ਦੋ ਹਜ਼ਾਰ ਸੋਲਾਂ, ਏਰੀਆ ਜਲਾਲਾਬਾਦ, ਰੇਟ ਹੈ ਜੀ ਪੰਜ ਲੱਖ ਪੰਜਾਹ ਹਜ਼ਾਰ। ਇੰਜਨ ਗੇਅਰ ਦਾ ਓਕੇ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। ਬਾਕੀ ਤੁਸੀਂ ਨੰਬਰ ਨੋਟ ਕਰ ਲਓ ਜੀ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ, ਨੜਿੰਨਵੇਂ ਇੱਕ ਸੌ ਇਕਵੰਜਾ ਇਕੱਤੀ ਦੋ ਸੌ ਇਕਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੋਨਾਲੀਕਾ ਟਰੈਕਟਰ ਨੂੰ ਖਰੀਦ ਸਕਦੇ ਹੋ। ਪਹਿਲਣ ਝੋਟੀ ਵਿਕਾਊ ਹੈ ਜੀ, ਇੱਕ ਹਫਤਾ ਸੂਣ ਚ, ਦਰਮਿਆਨਾ ਕੱਦ, ਰੇਟ ਹੈ ਪਚਾਸੀ ਹਜ਼ਾਰ, ਅੱਸੀ ਹਜ਼ਾਰ ਤੋਂ ਘੱਟ ਵਾਲੇ ਫੋਨ ਨਾ ਕਰਨ। ਏਰੀਆ ਜੀ ਬੋਹਾ ਮਾਨਸਾ। ਬਾਹਠ ਅੱਠ ਸੌ ਤੀਹ ਜ਼ੀਰੋ ਛਿਆਲੀ ਸਤਾਹਠ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ ਤੇ ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਨੂੰ ਦੇਖਣ ਮਿਲ ਸਕੇ। ਐਂਡੋ ਫਾਰਮ ਟਰੈਕਟਰ ਵਿਕਾਊ ਹੈ ਜੀ, ਲਾਸਟ ਮਾਡਲ ਦੋ ਹਜ਼ਾਰ ਇੱਕੀ, ਰੇਟ ਹੈ ਜੀ ਪੰਜ ਲੱਖ ਤੀਹ ਹਜ਼ਾਰ, ਏਰੀਆ ਤਰਨਤਾਰਨ, ਇੰਜਨ ਗੇਅਰ ਦਾ ਓਕੇ ਹੈ ਜੀ। ਬਾਕੀ ਮਾਲਕ ਵੀਰ ਦੇ ਨਾਲ ਤੁਸੀਂ ਸਿੱਧੀ ਗੱਲ ਕਰਕੇ ਖਰੀਦ ਸਕਦੇ ਹੋ। ਮਾਲਕ ਵੀਰ ਦੇ ਘਰੇ ਖੜਾ ਟਰੈਕਟਰ ਹੈ ਜੀ। ਪੰਜ ਲੱਖ ਤੀਹ ਹਜ਼ਾਰ ਰੁਪਏ ਰੇਟ ਮੰਗਿਆ, ਇੱਕੀ ਲਾਸਟ ਮਾਡਲ ਹੈ। ਨੜਿੰਨਵੇਂ ਇੱਕ ਸੌ ਅਠਵੰਜਾ ਪਚਵੰਜਾ ਅੱਠ ਸੌ ਛੱਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਐਂਡੋ ਫਾਰਮ ਟਰੈਕਟਰ ਦੋ ਹਜ਼ਾਰ ਇੱਕੀ ਮਾਡਲ ਲਾਸਟ ਖਰੀਦ ਸਕਦੇ ਹੋ। ਪੰਤਾਲੀ ਫਾਰਮ ਟਰੈਕ ਟਰੈਕਟਰ ਵਿਕਾਊ ਆ, ਉੱਨੀ ਸੌ ਨੜਿੰਨਵੇਂ ਮਾਡਲ, ਪੰਜਾਹ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਏਰੀਆ ਪੱਟੀ, ਰੇਟ ਇੱਕ ਲੱਖ ਸੱਤਰ ਹਜ਼ਾਰ। ਅਠਾਸੀ ਸੱਤ ਸੌ ਉਨੱਤੀ ਸੱਠ ਇੱਕ ਸੌ ਪੈਂਹਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੰਤਾਲੀ ਫਾਰਮ ਟਰੈਕ ਟਰੈਕਟਰ ਹੈ ਜਿਹੜਾ ਉੱਨੀ ਸੌ ਨੜਿੰਨਵੇਂ ਮਾਡਲ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਟਰੈਕਟਰ ਕੰਬਾਈਨ ਸਮੇਤ ਵਿਕਾਊ ਆ, ਕੰਬਾਈਨ ਦੋ ਹਜ਼ਾਰ ਅੱਠ ਮਾਡਲ ਹੈ, ਟਰੈਕਟਰ ਪੈਂਹਠ ਬਾਈ ਹੋਇਆ ਜੀ, ਪਾਵਰ ਸਟੀਅਰਿੰਗ, ਏਰੀਆ ਮੋਗਾ। ਕੱਲੀ ਵੀ ਮਸ਼ੀਨ ਵੀ ਮਿਲ ਜੂਗੀ, ਜੇਕਰ ਕੋਈ ਵੀਰ ਕੱਲੀ ਮਸ਼ੀਨ ਲੈਣ ਦਾ ਚਾਹਵਾਨ ਹੋਵੇ, ਕੱਲੀ ਮਸ਼ੀਨ ਵੀ ਲਿਆ ਸਕਦਾ ਹੈ। ਅਠਾਸੀ ਤਿੰਨ ਸੌ ਛਿਹੱਤਰ ਬਾਨਵੇਂ ਸੱਤ ਸੌ ਛੇ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਕੰਬਾਈਨ ਸਮੇਤ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ। ਜੌਨ ਡੀਅਰ ਤਰਵੰਜਾ ਜ਼ੀਰੋ ਪੰਜ ਟਰੈਕਟਰ ਵਿਕਾਊ ਆ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਏਰੀਆ ਜੀ ਪ੍ਰਹਾਰਪੁਰ ਨਾਭਾ, ਰੇਟ ਹੈ ਜੀ ਛੇ ਲੱਖ ਪੰਜਾਹ ਹਜ਼ਾਰ। ਸੱਤਰ ਅੱਠ ਸੌ ਪਚੱਤਰ ਸਤਾਈ ਤਿੰਨ ਸੌ ਦਸ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਏਦਾਂ ਹੀ ਸਪੋਰਟ ਕਰੋਗੇ। ਜਿਹੜੇ ਵੀਰ ਵੀਡੀਓ ਨੂੰ ਵੀ ਸ਼ੇਅਰ ਕਰ ਰਹੇ ਨੇ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸੱਠ ਵਿੱਘੇ ਜ਼ਮੀਨ ਵਿਕਾਊ ਹੈ ਜੀ, ਇੰਡਸਟਰੀ ਏਰੀਆ ਵਿੱਚ ਮੋਟਰ ਲੱਗੀ ਹੈ, ਚਾਰ ਕਿੱਲੇ ਰੋਡ ਦਾ ਫਰੰਟ, ਏਰੀਆ ਪਿੰਡ ਪੈਰ ਕਲਾ, ਰਾਜਪੁਰਾ, ਚੰਡੀਗੜ੍ਹ ਰੋਡ। ਰੇਟ ਹੈ ਜੀ ਤੀਹ ਲੱਖ ਰੁਪਇਆ ਵਿੱਘੇ ਦਾ, ਤੀਹ ਲੱਖ ਰੁਪਇਆ ਵਿੱਘੇ ਦਾ ਰੇਟ ਹੈ ਜੀ। ਸੱਠ ਵਿੱਘੇ ਜ਼ਮੀਨ ਵਿਕਾਊ ਆ, ਵਿੱਚ ਮੋਟਰ ਲੱਗੀ ਹੋਈ ਹੈ ਜੀ, ਚਾਰ ਕਿੱਲੇ ਰੋਡ ਦਾ ਫਰੰਟ ਹੈ, ਇੰਡਸਟਰੀ ਏਰੀਆ।
ਤੀਹ ਲੱਖ ਰੁਪਏ ਵਿੱਘੇ ਦਾ ਰੇਟ ਹੈ। ਬਾਕੀ ਤੁਸੀਂ ਮਾਲਕ ਵੀਰ ਦੇ ਨਾਲ ਸਿੱਧੀ ਗੱਲ ਕਰਕੇ ਜ਼ਮੀਨ ਖਰੀਦ ਸਕਦੇ ਹੋ। ਅਠੱਤਰ ਅੱਠ ਸੌ ਇਕਾਨਵੇਂ ਚੁਤਾਲੀ ਚਾਰ ਸੌ ਤਰਾਨਵੇਂ ਇਹ ਵੀਰ ਦਾ ਨੰਬਰ ਹੈ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਕੋਈ ਵੀ ਵੀਰ ਭੈਣ ਭਰਾ ਮੇਰਾ ਐਡ ਕਰਵਾਉਣ ਦਾ ਚਾਹਵਾਨ ਹੋਵੇ ਤਾਂ ਤੁਸੀਂ WhatsApp number note ਕਰ ਲਓ, ਜੋ ਕਿ ਹਮੇਸ਼ਾ ਚਿੱਟੇ ਅੱਖਰਾਂ ਦੇ ਵਿੱਚ ਵੀਡੀਓ ਦੇ ਥੱਲੇ ਚੱਲਦਾ ਰਹਿੰਦਾ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਕਰਨਾ ਕਿ ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਜਾਂ ਤੁਸੀਂ ਪ੍ਰੋਪਰ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਦੇ ਨਾਲ ਐਡ ਭੇਜ ਸਕਦੇ ਹੋ। ਤੁਹਾਡੀ ad tractor mela channel and Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾਈ ਜਾਊਗੀ। ਤੇ ਜਿਹੜੇ ਵੀਰ ਐਡ ਭੇਜਦੇ ਨੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਜਾਣਕਾਰੀ ਪੂਰੀ ਭੇਜਿਆ ਕਰੋ। ਕਈ ਵਾਰੀ ਵੀਰ ਫੋਟੋਆਂ ਭੇਜ ਕੇ ਅੱਗੇ ਕੁਝ ਦੱਸਦੇ ਨਹੀਂ, ਸੋ ਵੀਰਾਂ ਨੂੰ ਬੇਨਤੀ ਹੈ ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ, ਤਾਂ ਕਿ ਜਿਹੜੇ ਖਰੀਦਦਾਰ ਵੀਰ ਨੇ ਉਹਨਾਂ ਨੂੰ ਪਤਾ ਚੱਲ ਸਕੇ ਕਿ ਕਿਹੜੀ ਚੀਜ਼ ਦਾ ਕਿੰਨਾ ਰੇਟ ਹੈ। ਤਾਂ ਰੇਟ ਮਾਰਕੀਟ ਹਿਸਾਬ ਨਾਲ ਰੱਖਿਆ ਕਰੋ ਜੀ, ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਸੇਲ ਹੋ ਸਕੇ। ਕਈ ਵਾਰ ਵੀਰ ਵਧਾ ਚੜਾ ਕੇ ਰੇਟ ਲਾ ਦਿੰਦੇ ਨੇ, ਇਸ ਕਰਕੇ ਕੋਈ ਚੀਜ਼ ਸੇਲ ਨਹੀਂ ਹੋ ਰਹੀ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਰੇਟ ਮਾਰਕੀਟ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਸੋ ਚਲਦੀ ਚਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ, ਕੋਈ ਵੀ ਖਰਚਾ ਨਹੀਂ ਲੱਗਦਾ ਵੀਡੀਓ ਸ਼ੇਅਰ ਕਰਨ ਤੇ। ਸੋ ਵੀਰਾਂ ਨੂੰ ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਓ ਕਿ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ YouTube tractor ਮੇਲਾ ਦੇ ਨਾਲ ਇਸੇ ਤਰ੍ਹਾਂ। ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।